ਜਦੋਂ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਏ ਜਾਂਦੇ ਆ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਔਰ ਉਹ ਸਮੱਸਿਆਵਾਂ ਜਿਹੜੀਆਂ ਉਹ ਤਲਾਕ ਤੱਕ ਲੈ ਕੇ ਜਾਂਦੀਆਂ, ਲੜਾਈ ਝਗੜੇ ਰੋਜ਼ ਦੇ ਹੁੰਦੇ ਆ।
ਹਜੇ ਤਾਂ ਪ੍ਰੋਪਰ ਬੱਚੇ ਆਪਣੇ ਪੈਰਾਂ ਤੇ ਸਟੈਂਡ ਵੀ ਨਹੀਂ ਹੋ ਸਕੇ, ਪਰ ਫਿਰ ਵੀ ਵਿਆਹ ਕਰਵਾ ਲੈਂਦੇ।
ਹਾਂ ਬਿਲਕੁਲ, ਇਹ ਕਾਹਲੇਪਨ ਦਾ ਕਾਰਨ ਇਹੀ ਹੈ ਕਿ ਸਾਡੇ ਸਮਾਜ ਦੇ ਵਿੱਚ ਇਨਸਿਕਿਉਰਿਟੀ ਫੀਲ ਕੀਤੀ ਜਾਂਦੀ ਹੈ ਯੂਥ ਨੂੰ ਲੈ ਕੇ, ਪਿਆਰ ਮੁਹੱਬਤ ਕਰਕੇ ਜਲਦੀ ਵਿਆਹ ਕਰਾ ਰਹੇ ਆ। ਉਸ ਦੇ ਨਾਲ ਮਾਂ-ਬਾਪ ਨੂੰ ਇਹ ਹੁੰਦਾ ਵੀ ਸਾਡਾ ਮੁੰਡਾ ਵਿਗੜ ਰਿਹਾ, ਇਹਦਾ ਜਲਦੀ ਵਿਆਹ ਕਰ ਦਈਏ, ਕੁੜੀ ਨਾ ਕਿਤੇ ਵਿਗੜ ਜਾਵੇ, ਇਹ ਇਹਦਾ ਜਲਦੀ ਵਿਆਹ ਕਰ ਦਈਏ। ਕੁੜੀ ਨੂੰ ਲੱਗਦਾ ਕਿ ਮੁੰਡਾ ਕਿਤੇ ਹੋਰ ਵਿਆਹ ਨਾ ਕਰਾ ਲਵੇ, ਮੁੰਡੇ ਨੂੰ ਲੱਗਦਾ ਵੀ ਕੁੜੀ ਕਿਤੇ ਹੋਰ ਵਿਆਹ ਨਾ ਕਰਾ ਲਵੇ। ਤਾਂ ਉੱਥੇ ਵੀ ਇਹਨਾਂ ਨੂੰ ਇੱਕ ਦੂਜੇ ਨੂੰ ਜਿੱਥੇ ਕਾਹਲੀ ਪਈ ਹੁੰਦੀ ਹੈ, ਨਾਲ ਹੀ ਇਹਨਾਂ ਨੂੰ ਇਹ ਫਿਕਰ ਹੁੰਦਾ ਵੀ ਸਾਡੇ ਮਾਂ-ਬਾਪ ਕਿਤੇ ਹੋਰ ਵਿਆਹ ਨਾ ਕਰ ਦੇਣ, ਸਾਡੀ love ਮੈਰਿਜ ਇੱਥੇ ਹੀ ਹੋ ਜਾਵੇ ਤਾਂ ਵਧੀਆ ਗੱਲ ਹੈ। ਹਲੇ ਉਹ ਆਰਥਿਕ ਪੱਖੋਂ ਮਜ਼ਬੂਤ ਨਹੀਂ ਹੋਏ ਹੁੰਦੇ, ਉਹਨਾਂ ਦੀ ਜਿਹੜੇ ਮਾਨਸਿਕ ਸਥਿਤੀ ਹੈ, ਮਾਨਸਿਕ ਲੈਵਲ ਹੈ, ਜਿਹੜੀਆਂ ਸਮੱਸਿਆਵਾਂ ਵਿਆਹ ਤੋਂ ਬਾਅਦ ਆਉਂਦੀਆਂ, ਜ਼ਿੰਮੇਵਾਰੀਆਂ ਜਿਹੜੀਆਂ ਪੈਂਦੀਆਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਨੂੰ ਸਮਝਣ ਦੇ ਸਮਰੱਥ ਨਹੀਂ ਹੋਏ ਹੁੰਦੇ। ਫਿਰ ਲੜਾਈ ਝਗੜਾ ਹੁੰਦਾ, ਕਲੇਸ਼ ਹੁੰਦਾ।
ਸੋਸ਼ਲ ਮੀਡੀਆ ਤੇ ਵੀ ਕਾਫੀ ਛੋਟੇ ਛੋਟੇ ਬੱਚੇ ਵਿਆਹ ਕਰਵਾ ਕੇ ਆਪਣੀਆਂ ਰੀਲਾਂ ਪਾਉਂਦੇ ਨੇ, ਫਿਰ ਲੋਕ ਬੈਡ ਕਮੈਂਟ ਵੀ ਕਰਦੇ ਨੇ, ਟਰੋਲ ਵੀ ਹੁੰਦੇ ਨੇ। ਕੀ ਕਾਰਨ ਲੱਗਦਾ ਕਿ ਇਹ ਜਿਹੜਾ ਫੇਮਸ ਹੋਣ ਵਾਸਤੇ ਬੱਚੇ ਕਰਦੇ ਨੇ ਸਭ ਕੁਝ?
ਛੋਟੇ ਬੱਚਿਆਂ ਦੇ ਵਿੱਚ ਬਹੁਤ ਸਾਰੀਆਂ ਹਾਰਮੋਨਲ ਚੇਂਜਸ ਆਉਣ ਦੇ ਕਰਕੇ ਉਹ ਇੱਕ ਦੂਜੇ ਪ੍ਰਤੀ ਅਟਰੈਕਟ ਹੁੰਦੇ ਆ, ਅਤੇ ਅਟਰੈਕਟ ਹੋਣ ਦਾ ਜਿਹੜਾ ਸਭ ਤੋਂ ਸੌਖਾ ਉਹਨਾਂ ਨੂੰ ਲੱਗਦਾ ਕਿ ਵੀ ਮੁੰਡੇ ਕੁੜੀ ਦਾ ਜਿਹੜਾ ਪਹਿਲਾ ਵਾਅਦਾ ਹੁੰਦਾ ਉਹ ਇਹੀ ਹੁੰਦਾ ਕਿ ਵੀ ਅਸੀਂ ਇੱਕ ਦੂਜੇ ਦੇ ਨਾਲ ਵਿਆਹ ਕਰਾਵਾਂਗੇ ਅਤੇ ਵਿਆਹ ਕਰਾ ਕੇ ਅਸੀਂ ਜ਼ਿੰਦਗੀ ਦਾ ਆਨੰਦ ਮਾਣਾਂਗੇ। ਜਿੰਨੀ ਦੇਰ ਉਹ ਕਾਰਨ ਬੱਚਿਆਂ ਨੂੰ ਨਹੀਂ ਸਮਝਾਵਾਂਗੇ, ਉਨੀ ਦੇਰ ਉਹ ਬੱਚੇ ਗਲਤੀ 'ਤੇ ਗਲਤੀ ਕਰਦੇ ਰਹਿਣਗੇ। ਹਰ ਘਰ ਦੇ ਵਿੱਚ ਖੁੱਲ੍ਹ ਕੇ ਸੈਕਸ ਐਜੂਕੇਸ਼ਨ ਦੇਣੀ ਚਾਹੀਦੀ ਆ, ਉਹਨਾਂ ਨੂੰ ਸਮਝਾਉਣਾ ਚਾਹੀਦਾ ਕੀ ਤੁਹਾਡੇ ਵਾਸਤੇ ਠੀਕ ਹੈ, ਕੀ ਤੁਹਾਡੇ ਵਾਸਤੇ ਗਲਤ ਹੈ।
ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਛੋਟੀ ਉਮਰ ਦੇ ਵਿੱਚ ਜਿਹੜੇ ਬੱਚੇ ਵਿਆਹ ਕਰਵਾ ਲੈਂਦੇ ਨੇ, ਚਾਹੇ ਉਹ ਲੜਕਾ ਹੋਵੇ ਜਾਂ ਲੜਕੀ ਹੋਵੇ, ਫਿਰ ਜਲਦੀ ਉਹਨਾਂ ਦੇ ਤਲਾਕ ਵੀ ਹੋ ਜਾਂਦੇ ਨੇ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਰਾਜੂ ਸੋਨੀ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਲੜਕੇ ਜਾਂ ਲੜਕੀਆਂ ਵਿਆਹ ਕਰਵਾ ਲੈਂਦੇ ਨੇ ਤੇ ਜਲਦੀ ਉਹਨਾਂ ਦੇ ਤਲਾਕ ਵੀ ਹੋ ਜਾਂਦੇ ਨੇ, ਕੀ ਕਹਿਣਾ ਚਾਹੋਗੇ ਇਸ ਬਾਬਤ ਤੁਸੀਂ?
ਇਸ ਗੱਲ ਨੂੰ ਗੰਭੀਰਤਾ ਨਾਲ ਦੇਖਦਿਆਂ ਅਠਾਰਾਂ ਸਾਲ ਤੋਂ ਇੱਕੀ ਸਾਲ ਦੀ ਉਮਰ ਕੀਤੀ ਹੈ ਕਿ ਸਾਡੇ ਨੌਜਵਾਨ ਜਿਹੜੇ ਵਿਆਹ ਕਰਾਉਣ ਦੀ ਕਾਹਲੀ ਨਾ ਕਰਨ, ਇੱਕੀ ਸਾਲ ਦੀ ਉਮਰ ਤੋਂ ਬਾਅਦ ਵਿਆਹ ਕਰਾਉਣ। ਇਹਦੇ ਕਾਰਨ ਬਹੁਤ ਸਾਫ਼ ਅਤੇ ਸਪਸ਼ਟ ਹੈ ਕਿ ਸਾਡੇ ਜਿਹੜੇ ਇੰਟਲੈਕਚੁਅਲ ਲੋਕ ਹੈ, ਬੁੱਧੀਜੀਵੀ ਲੋਕ ਹੈ, ਫਿਕਰਮੰਦ ਲੋਕ ਹੈ, ਉਹ ਮਹਿਸੂਸ ਕਰਦੇ ਹੈ ਕਿ ਸਾਡੇ ਨੌਜਵਾਨ ਹੈ ਜਿਹੜੇ ਵਿਆਹ ਕਰਾਉਣ ਦੀ ਕਾਹਲੀ ਕਰਦੇ ਆ, ਉਹਨਾਂ ਦੀ ਉਮਰ ਹੱਸਣ ਖੇਡਣ ਵਾਲੀ ਹੁੰਦੀ ਹੈ, ਉਹਨਾਂ ਦੀ ਉਮਰ ਜ਼ਿੰਦਗੀ ਨੂੰ ਇੰਜੋਏ ਕਰਨ ਵਾਲੀ ਹੁੰਦੀ ਹੈ, ਉਹਨਾਂ ਨੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਅੰਬਰਾਂ 'ਤੇ ਉਡਾਰੀ ਲਾਉਣੀ ਹੁੰਦੀ ਹੈ, ਪਰ ਉਹ ਬਹੁਤ ਜਲਦੀ ਕਈ ਵਾਰੀ ਵਿਆਹ ਕਰਾ ਲੈਂਦੇ ਆ। ਵਿਆਹ ਕਰਾਉਣ ਦੇ ਨਾ ਪਿੱਛੇ ਬਹੁਤ ਸਾਰੇ ਕਾਰਨ ਸਮ ਸਾਹਮਣੇ ਆਉਂਦੇ ਆ। ਉਹਦੇ ਕਾਰਨ ਜਿੱਥੇ ਸਮਾਜਿਕ ਕਾਰਨ ਹੈ, ਉੱਥੇ ਸਾਡੇ ਕੋਲ ਅਨਪੜ੍ਹਤਾ ਵੀ ਹੈ, ਉਹਦਾ ਕਾਰਨ ਜਿਹੜੇ ਮਾਨਸਿਕ ਕਾਰਨ ਵੀ ਹੈ, ਉਹਦੇ ਹੋਰ ਬਹੁਤ ਸਾਰੇ ਕਾਰਨ ਹੈ ਜਿਨ੍ਹਾਂ ਕਰਕੇ ਜਿਹੜੇ ਸਾਡੇ ਨੌਜਵਾਨ ਹੈ ਜਲਦੀ ਵਿਆਹ ਦੇ ਚੱਕਰ 'ਚ ਪੈ ਜਾਂਦੇ ਆ। ਔਰ ਅਸੀਂ ਜਦੋਂ ਦੇਖਦੇ ਹਾਂ ਕਿ ਕੱਚੀ ਉਮਰ ਦੇ ਵਿੱਚ ਵਿਆਹ ਕਰਾ ਲਿਆ ਜਾਂਦਾ ਜਾਂ ਪਰ ਆਮ ਤੌਰ 'ਤੇ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਪਰ ਜੇ ਜ਼ਿੰਦਗੀ ਨੂੰ ਸਮਝਣਾ, ਜ਼ਿੰਦਗੀ ਦੀਆਂ ਊਚ ਨੀਚ ਹੁੰਦੀਆਂ ਪ੍ਰਸਥਿਤੀਆਂ ਨੂੰ ਸਮਝਣਾ, ਤਾਂ ਫਿਰ ਸਾਨੂੰ ਇੱਕੀ ਸਾਲ ਤੋਂ ਵੀ ਟੱਪ ਕੇ ਵਿਆਹ ਕਰਾਉਣ ਦੀ ਲੋੜ ਪੈਂਦੀ ਹੈ। ਆਪਣੇ ਪੈਰਾਂ 'ਤੇ ਖੜ੍ਹਾ ਹੋਵੇ ਬੰਦਾ, ਬਿਜ਼ਨਸ ਕਰਦਾ ਹੋਵੇ, ਨੌਕਰੀ ਕਰਦਾ ਹੋਵੇ, ਪੜ੍ਹਾਈ ਪੂਰੀ ਕਰ ਲਈ ਜਾਵੇ। ਜਦੋਂ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਏ ਜਾਂਦੇ ਆ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਔਰ ਉਹ ਸਮੱਸਿਆਵਾਂ ਜਿਹੜੀਆਂ ਉਹ ਤਲਾਕ ਤੱਕ ਲੈ ਕੇ ਜਾਂਦੀਆਂ, ਲੜਾਈ ਝਗੜੇ ਰੋਜ਼ ਦੇ ਹੁੰਦੇ ਆ। ਔਰ ਇਸ ਦੇ ਪਿੱਛੇ ਜਿਹੜੇ ਖਾਸ ਕਾਰਨ ਹੈ ਉਹ ਹੈ ਮਨੋਵਿਗਿਆਨਿਕ, ਕਿਉਂਕਿ ਸਾਡੇ ਯੂਥ ਦੇ ਵਿੱਚ ਜਿੱਥੇ ਆਪਸੀ ਪਿਆਰ ਮੁਹੱਬਤ ਕਰਕੇ ਜਲਦੀ ਵਿਆਹ ਕਰਾ ਰਹੇ ਆ, ਉਸ ਦੇ ਨਾਲ ਮਾਂ ਬਾਪ ਨੂੰ ਇਹ ਹੁੰਦਾ ਵੀ ਸਾਡਾ ਮੁੰਡਾ ਵਿਗੜ ਰਿਹਾ, ਇਹਦਾ ਜਲਦੀ ਵਿਆਹ ਕਰ ਦਈਏ, ਕੁੜੀ ਨਾ ਕਿਤੇ ਵਿਗੜ ਜਾਵੇ, ਇਹ ਇਹਦਾ ਜਲਦੀ ਵਿਆਹ ਕਰ ਦਈਏ। ਅਤੇ ਇਹ ਸਾਰੇ ਜਿਹੜੇ ਇਨਫੀਰੀਅਰਿਟੀ ਕੰਪਲੈਕਸ ਮਾਪਿਆਂ ਦੇ ਵਿੱਚ ਹੈ, ਬੱਚਿਆਂ 'ਚ ਆਪਣੇ ਆ, ਉਹਨਾਂ ਕਰਕੇ ਵਿਆਹ ਜਲਦੀ ਹੋ ਰਿਹਾ ਅਤੇ ਇਸ ਵਾਸਤੇ ਤਾਂ ਬਹੁਤ ਸੋਚਣ ਸਮਝਣ ਦੀ ਲੋੜ ਹੈ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਉਮਰ ਜਿਹੜੀ ਖੇਡਣ ਦੀ ਹੁੰਦੀ ਹੈ ਜਾਂ ਪੜ੍ਹਨ ਦੀ ਹੁੰਦੀ ਹੈ, ਹਜੇ ਤਾਂ ਪ੍ਰੋਪਰ ਬੱਚੇ ਆਪਣੇ ਪੈਰਾਂ 'ਤੇ ਸਟੈਂਡ ਵੀ ਨਹੀਂ ਹੋ ਸਕੇ, ਪਰ ਫਿਰ ਵੀ ਵਿਆਹ ਕਰਵਾ ਲੈਂਦੇ।
ਹਾਂ ਬਿਲਕੁਲ, ਇਹ ਕਾਹਲੇਪਨ ਦਾ ਕਾਰਨ ਇਹੀ ਹੈ ਕਿ ਸਾਡੇ ਸਮਾਜ ਦੇ ਵਿੱਚ ਇਨਸਿਕਿਉਰਿਟੀ ਫੀਲ ਕੀਤੀ ਜਾਂਦੀ ਹੈ ਯੂਥ ਨੂੰ ਲੈ ਕੇ। ਮਾਂ ਬਾਪ ਸੋਚਦੇ ਆ ਕਿ ਇਸ ਮੁੰਡੇ ਦਾ ਪੈਰ ਘਰੇ ਨਹੀਂ ਲੱਗਦਾ, ਕੰਮ 'ਤੇ ਨਹੀਂ ਲੱਗਦਾ, ਜਦੋਂ ਇਹਦਾ ਵਿਆਹ ਕਰ ਦੇਵਾਂਗੇ ਤਾਂ ਇਹ ਜਲਦੀ ਟਿਕ ਜੂਗਾ, ਇਹਦੇ ਸਿਰ 'ਤੇ ਜ਼ਿੰਮੇਵਾਰੀ ਪੈ ਜਾਣੀ ਹੈ। ਕੁੜੀਆਂ ਬਾਰੇ ਵੀ ਆਮ ਤੌਰ 'ਤੇ ਇਹ ਗੱਲ ਮਹਿਸੂਸ ਕੀਤੀ ਜਾਂਦੀ ਹੈ ਕਿ ਵੀ ਇਹ ਕਿਤੇ ਬਾਹਰ ਇਹਦੀ ਸਾਂਝ ਨਾ ਬਣ ਜਾਵੇ ਜਾਂ ਕਿਤੇ ਕਿਸੇ ਕੁੜੀ ਨੇ ਦੋਸਤੀ ਕਰ ਲਈ ਹੈ ਬਾਹਰ, ਤਾਂ ਮਾਂ ਬਾਪ ਨੂੰ ਲੱਗਦਾ ਕਿ ਹੁਣ ਸਾਡੀ ਕਿਤੇ ਬੇਇੱਜ਼ਤੀ ਨਾ ਕਰਾ ਦੇਵੇ, ਆਪਣੀ ਮਰਜ਼ੀ ਨਾਲ ਵਿਆਹ ਨਾ ਕਰ ਲਵੇ ਅਤੇ ਜਲਦੀ ਤੋਂ ਜਲਦੀ ਇਹਦਾ ਵਿਆਹ ਕਰ ਦਿੱਤਾ ਜਾਵੇ। ਜਦੋਂ ਇਹ ਸਾਰੇ ਕਾਰਨ ਬਣਦੇ ਆ, ਇਹਦਾ ਖਮਿਆਜਾ ਉਸ ਕੁੜੀ ਦੇ ਮਾਂ ਬਾਪ ਨੂੰ ਵੀ ਭੁਗਤਣਾ ਪੈਂਦਾ, ਬਾਪ ਦੇ ਲੜਕੇ ਦੇ ਮਾਂ ਬਾਪ ਨੂੰ ਵੀ ਭੁਗਤਣਾ ਪੈਂਦਾ ਅਤੇ ਉਹਨਾਂ ਦੋਨਾਂ ਨੂੰ ਤਾਂ ਭੁਗਤਣਾ ਹੀ ਪੈਂਦਾ, ਕਿਉਂਕਿ ਉਹ ਬਹੁਤ ਜਲਦੀ ਵਿਆਹ ਕਰਾਉਣ ਦੇ ਨਾਲ ਹਾਲੇ ਪੂਰੀ ਤਰ੍ਹਾਂ ਮੈਚਿਓਰ ਨਹੀਂ ਹੋਏ ਹੁੰਦੇ, ਹਾਲੇ ਉਹ ਆਰਥਿਕ ਪੱਖੋਂ ਮਜ਼ਬੂਤ ਨਹੀਂ ਹੋਏ ਹੁੰਦੇ, ਉਹਨਾਂ ਦੀ ਜਿਹੜੇ ਮਾਨਸਿਕ ਸਥਿਤੀ ਹੈ, ਮਾਨਸਿਕ ਲੈਵਲ ਹੈ, ਜਿਹੜੀਆਂ ਸਮੱਸਿਆਵਾਂ ਵਿਆਹ ਤੋਂ ਬਾਅਦ ਆਉਂਦੀਆਂ, ਜ਼ਿੰਮੇਵਾਰੀਆਂ ਜਿਹੜੀਆਂ ਪੈਂਦੀਆਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਨੂੰ ਸਮਝਣ ਦੇ ਸਮਰੱਥ ਨਹੀਂ ਹੋਏ ਹੁੰਦੇ। ਫਿਰ ਲੜਾਈ ਝਗੜਾ ਹੁੰਦਾ, ਕਲੇਸ਼ ਹੁੰਦਾ, ਬਹੁਤ ਸਾਰਾ ਮਾਨਸਿਕ ਤਣਾਅ ਹੁੰਦਾ, ਡਿਪਰੈਸ਼ਨ ਚਲੇ ਜਾਂਦੇ ਆ, ਮੁੰਡਾ ਉੱਧਰ ਨਸ਼ੇ ਕਰਨ ਲੱਗ ਪੈਂਦਾ, ਕੁੜੀ ਨੂੰ ਖਿੱਚ ਚੜ੍ਹਨ ਲੱਗ ਪੈਂਦੀ, ਗੁੱਸਾ ਆਉਣ ਲੱਗ ਪੈਂਦਾ। ਤਾਂ ਇਹ ਸਾਰਾ ਕੁਛ ਜਿਹੜਾ ਇਹ ਸਾਰਿਆਂ ਨੂੰ ਇਹਦਾ ਨੁਕਸਾਨ ਹੁੰਦਾ ਅਤੇ ਗੱਲ ਆਖਰ ਤਲਾਕ ਤੱਕ ਪਹੁੰਚਦੀ ਹੈ, ਪੰਚਾਇਤ ਤੱਕ ਪਹੁੰਚਦੀ ਹੈ, ਥਾਣੇ ਕਚਹਿਰੀਆਂ ਤੱਕ ਪਹੁੰਚਦੀ ਹੈ। ਇਸ ਲਈ ਬਹੁਤ ਜ਼ਰੂਰੀ ਹੈ ਕਿ ਜਿੰਨਾ ਬੱਚੇ ਮੈਚਿਓਰ ਹੋਣਗੇ, ਜਿੰਨਾ ਉਹ ਜ਼ਿੰਦਗੀ ਦੇ ਵਿੱਚ ਵਿਚਰਨਗੇ, ਆਲੇ ਦੁਆਲੇ ਉਹਨਾਂ ਦੀ ਸਾਂਝ ਵਧੂਗੀ, ਤਾਂ ਉਹ ਮੈਚਿਓਰ ਹੋ ਕੇ ਵਿਆਹ ਕਰਾਉਣ ਤਾਂ ਉਹ ਸਭ ਤੋਂ ਵਧੀਆ।
ਜੀ, ਇਹਦੇ ਵਿੱਚ ਗਲਤੀ ਮਾਪੇ ਦੀ ਮੰਨੀ ਜਾਵੇ ਜਾਂ ਬੱਚਿਆਂ ਦੀ ਮੰਨੀ ਜਾਵੇ?
ਦੇਖੋ, ਇਹਦੇ 'ਚ ਦੋਨੇ ਹਾਲਤਾਂ ਬਣਦੀਆਂ।
ਕਈ ਥਾਵਾਂ ਦੇ ਉੱਤੇ ਦੇਖਦੇ ਹਾਂ ਕਿ ਮਾਂ-ਬਾਪ ਬਹੁਤ ਕਾਹਲੇ ਹੋ ਜਾਂਦੇ ਆ ਕਿ ਸਾਡੇ ਮੁੰਡੇ ਕੁੜੀ ਦਾ ਵਿਆਹ ਜਲਦੀ ਹੋਣਾ ਚਾਹੀਦਾ। ਕੁਛ ਥਾਵਾਂ ਦੇ ਉੱਤੇ ਕੁੜੀ ਮੁੰਡੇ ਆ, ਇਹਨਾਂ ਦਾ ਆਪਸੀ ਪਿਆਰ ਮੁਹੱਬਤ ਹੋਣ ਕਰਕੇ, love ਮੈਰਿਜ ਹੋਣ ਕਰਕੇ ਅਤੇ ਉਡੀਕਦੇ ਹੁੰਦੇ ਆ ਵੀ ਇੱਕ ਵਿਆਹ ਕਰਾਈਏ, ਤਾਂ ਇਹ ਆਪ ਵੀ ਕਈ ਵਾਰੀ ਇਹੋ ਜਿਹੀ ਗੁਸਤਾਖੀ ਜਾਂ ਕਾਹਲੀ ਕਰ ਲੈਂਦੇ ਆ, ਕਿਉਂਕਿ ਇਹ ਜਿਹੜੀ ਟੀਨ ਏਜ ਹੁੰਦੀ ਆ, ਇਹ ਟੀਨ ਏਜ ਕਹਿ ਸਕਦੇ ਹਾਂ ਆਪਾਂ ਕਿ ਇਹਦੀ ਉਮਰ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ। ਉਸ ਟਾਈਮ ਬਹੁਤ ਸਾਰੇ ਹਾਰਮੋਨਲ ਚੇਂਜਸ ਆ ਰਹੇ ਹੁੰਦੇ ਆ, ਬਹੁਤ ਸਾਰੇ ਦਿਮਾਗ ਦੇ ਕੈਮੀਕਲਸ ਇੰਬੈਲੈਂਸ ਹੋਏ ਹੁੰਦੇ ਆ, ਜਿਹਦੇ ਕਰਕੇ ਉਹ ਇੱਕ ਦੂਜੇ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵਧੀ ਹੁੰਦੀ ਹੈ। ਅਟਰੈਕਸ਼ਨ ਵਧਣ ਕਰਕੇ ਉਹਨਾਂ ਨੂੰ ਕਾਹਲੀ ਹੁੰਦੀ ਹੈ। ਉੱਥੇ ਵੀ ਇਹ ਦੋਨੇ ਆਪਸ ਵਿੱਚ ਇਨਸਿਕਿਉਰ ਹੁੰਦੇ ਆ ਵੀ ਕਿਤੇ ਕੁੜੀ ਨੂੰ ਲੱਗਦਾ ਕਿ ਮੁੰਡਾ ਕਿਤੇ ਹੋਰ ਵਿਆਹ ਨਾ ਕਰਾ ਲਵੇ, ਮੁੰਡੇ ਨੂੰ ਲੱਗਦਾ ਵੀ ਕੁੜੀ ਕਿਤੇ ਹੋਰ ਵਿਆਹ ਨਾ ਕਰਾ ਲਵੇ। ਤਾਂ ਉੱਥੇ ਵੀ ਇਹਨਾਂ ਨੂੰ ਇੱਕ ਦੂਜੇ ਨੂੰ ਜਿੱਥੇ ਕਾਹਲੀ ਪਈ ਹੁੰਦੀ ਹੈ, ਨਾਲ ਹੀ ਇਹਨਾਂ ਨੂੰ ਇਹ ਫਿਕਰ ਹੁੰਦਾ ਵੀ ਸਾਡੇ ਮਾਂ-ਬਾਪ ਕਿਤੇ ਹੋਰ ਵਿਆਹ ਨਾ ਕਰ ਦੇਣ, ਸਾਡੀ love ਮੈਰਿਜ ਇੱਥੇ ਹੀ ਹੋ ਜਾਵੇ ਤਾਂ ਵਧੀਆ ਗੱਲ ਹੈ। ਇੱਕ ਕਿਉਂਕਿ ਇੱਕੀ ਸਾਲ ਦੀ ਉਮਰ ਤੋਂ ਪਹਿਲਾਂ ਹੀ ਅਠਾਰਾਂ, ਉੱਨੀ, ਵੀਹ ਸਾਲ 'ਚ ਹੀ ਕਈ ਵਾਰੀ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਉੱਥੇ ਕੁੜੀ ਮੁੰਡੇ ਨੂੰ ਇਸ ਗੱਲ ਦੀ ਟੈਨਸ਼ਨ ਹੁੰਦੀ ਆ, ਤਾਂ ਉਹ ਇਹ ਟੈਨਸ਼ਨ ਤੋਂ ਮੁਕਤ ਹੋਣ ਵਾਸਤੇ ਜਲਦੀ ਇਹ ਕਦਮ ਚੱਕ ਲੈਂਦੇ ਆ, ਜਿਹਦਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਈ ਵਾਰੀ ਖਮਿਆਜਾ ਭੁਗਤਣਾ ਪੈਂਦਾ। ਇਹ
ਜੀ, ਕਿਹੜੇ ਕਿਹੜੇ ਸਾਈਡ ਇਫੈਕਟ ਹੁੰਦੇ ਨੇ, ਜਿਸ ਤਰ੍ਹਾਂ ਸਾਈਡ ਇਫੈਕਟ ਦੀ ਤੁਸੀਂ ਗੱਲ ਕੀਤੀ?
ਹਾਂ, ਜਦੋਂ ਸਾਈਡ ਇਫੈਕਟਸ ਦੀ ਗੱਲ ਕਰਦੇ ਹਾਂ ਤਾਂ ਆਪਾਂ ਇਹ ਦੇਖਦੇ ਹਾਂ ਕਿ ਮੰਨ ਲਓ ਇੱਕੀ ਸਾਲ ਦੀ ਕੁੜੀ ਹੈ, ਬਾਈ ਸਾਲ ਦੀ ਕੁੜੀ ਹੈ, ਤਾਂ ਉਹ ਜਦੋਂ ਨਵੇਂ ਆਪਣੇ ਘਰ ਦੇ ਵਿੱਚ ਜਾਂਦੀ ਹੈ, ਸਹੁਰੇ ਪਰਿਵਾਰ 'ਚ ਜਾਂਦੀ ਹੈ, ਉੱਥੇ ਉਹਨੂੰ ਬਹੁਤ ਸਾਰੀਆਂ ਮਨੋਵਿਗਿਆਨਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਨਵਾਂ ਪਰਿਵਾਰ ਹੁੰਦਾ, ਉਸ ਪਰਿਵਾਰ ਦੇ ਨਾਲ ਐਡਜਸਟ ਕਰਨਾ ਉਹਨੂੰ ਕਈ ਵਾਰੀ ਬਹੁਤ ਮੁਸ਼ਕਲ ਹੁੰਦਾ। ਬਹੁਤ ਸਾਰੀਆਂ ਪਾਬੰਦੀਆਂ ਉਹਦੇ ਉੱਤੇ ਲੱਗਦੀਆਂ। ਜਿਵੇਂ ਉਹ ਆਪਣੇ ਘਰ ਦੇ ਵਿੱਚ ਉਹ ਹੱਸਦੀ ਖੇਡਦੀ ਹੈ, ਪੜ੍ਹਾਈ ਲਿਖਾਈ ਕਰਦੀ ਹੈ, ਬਾਹਰ ਅੰਦਰ ਜਾਂਦੀ ਹੈ, ਪਰਿਵਾਰਕ ਮੈਂਬਰਾਂ ਦੇ ਨਾਲ ਉਹ ਮਿਲ ਜੁਲ ਕੇ ਰਹਿੰਦੀ ਹੈ, ਪਰ ਨਵੇਂ ਘਰ ਦੇ ਵਿੱਚ ਆ ਕੇ ਕਈ ਵਾਰੀ ਉਹ ਓਪਰਾਪਨ ਮਹਿਸੂਸ ਕਰਦੀ ਹੈ। ਨਾਲ ਹੀ ਓਪਰਾਪਨ ਮਹਿਸੂਸ ਕਰਨ ਦੇ ਨਾਲ ਜਿਹੜੇ ਉਹਦੇ ਸੱਸ ਸਹੁਰਾ ਹੁੰਦੇ ਆ ਜਾਂ ਨਵੇਂ ਰਿਸ਼ਤੇਦਾਰ ਆ, ਬਹੁਤੀ ਵਾਰੀ ਇਹ ਹੁੰਦਾ ਕਿ ਉਹ ਵੀ ਉਹਦੇ ਉੱਤੇ ਬਹੁਤ ਸਾਰੀਆਂ ਇੰਸਟਰਕਸ਼ਨਸ ਲਾ ਦਿੰਦੇ ਆ ਕਿ ਹੁਣ ਤੂੰ ਆਹ ਨਹੀਂ ਕਰਨਾ, ਆਹ ਕੰਮ ਨਹੀਂ ਕਰਨਾ, ਪੁੱਛੇ ਬਿਨਾਂ ਕਿਤੇ ਬਾਹਰ ਨਹੀਂ ਜਾਣਾ। ਅਤੇ ਉਹ ਜੇ ਕੋਈ ਪੜ੍ਹਾਈ ਲਿਖਾਈ ਦੀ ਅੱਗੋਂ ਗੱਲ ਕਰਦੀ ਹੈ ਤਾਂ ਪਰਿਵਾਰਕ ਮੈਂਬਰ ਕਈ ਵਾਰੀ ਰੋਕਣ ਦੀ ਕੋਸ਼ਿਸ਼ ਕਰਦੇ ਆ। ਬਹੁਤ ਸਿਆਣੇ ਪਰਿਵਾਰਕ ਮੈਂਬਰ ਵੀ ਹੁੰਦੇ ਆ ਜਿਹੜੇ ਵਿਆਹ ਤੋਂ ਬਾਅਦ ਵੀ ਪੜ੍ਹਾਈ ਲਿਖਾਈ ਜਾਰੀ ਰੱਖਦੇ ਆ ਵੀ ਇਹ ਕੁੜੀ ਸਾਡੀ ਨੂੰਹ ਆਈ ਹੈ ਅਤੇ ਇਹਦੀ ਪੜ੍ਹਾਈ ਲਿਖਾਈ ਹੋਣੀ ਚਾਹੀਦੀ ਹੈ ਅੱਗੇ, ਇਹਨੂੰ ਅਸੀਂ ਕਿਸੇ ਚੰਗੇ ਬਿਜ਼ਨਸ ਦੇ ਵਿੱਚ ਪਾਈਏ। ਪਰ ਆਮ ਤੌਰ 'ਤੇ ਸਾਡੇ ਪਰਿਵਾਰ ਦੀ, ਸਾਡੇ ਸਮਾਜ ਦੀ ਇਹ ਸਥਿਤੀ ਬਣੀ ਹੋਈ ਆ ਕਿ ਵੀ ਕੁੜੀ ਨੇ ਵਿਆਹ ਕਰਾ ਲਿਆ, ਬਸ ਹੁਣ ਇਹ ਘਰ ਜੋਗੀ ਰਹਿ ਗਈ ਹੈ ਅਤੇ ਇਸ ਨੂੰ ਘਰ ਦੀ ਚਾਰ ਦੀਵਾਰੀ ਤੱਕ ਸੀਮਤ ਰੱਖਣਾ। ਮੈਂ ਤਾਂ ਇੱਥੋਂ ਤੱਕ ਦੇਖਦਾ ਕਿ ਜੇ ਮੁੰਡਾ ਕੁੜੀ ਨਵੇਂ ਵਿਆਹੇ ਆ, ਉਹ ਕਿਤੇ ਹਫ਼ਤੇ 'ਚ ਇੱਕ ਅੱਧੀ ਵਾਰੀ ਜਾਂ ਮਹੀਨੇ 'ਚ ਇੱਕ ਅੱਧੀ ਵਾਰੀ ਬਾਹਰ ਰੋਟੀ ਖਾਣ ਵੀ ਚਲੇ ਜਾਣ, ਤਾਂ ਉੱਥੇ ਵੀ ਇਹਨਾਂ ਨੂੰ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਜਾਂ ਉਹ ਆਪਸ ਵਿੱਚ ਘੁਲਦੇ ਮਿਲਦੇ ਆ, ਆਪਸ ਵਿੱਚ ਗੱਲਾਂ ਬਾਤਾਂ ਕਰਦੇ ਆ, ਤਾਂ ਉੱਥੇ ਵੀ ਨਵੀਂ ਸਮੱਸਿਆ ਆਉਂਦੀ ਹੈ। ਨਨਾਣ ਨੂੰ ਲੱਗਦਾ ਕਿ ਆ ਵੀਰਾ ਤਾਂ ਪਹਿਲਾਂ ਸਾਡੇ ਨਾਲ ਹੱਸਦਾ ਖੇਡਦਾ ਸੀ, ਮਾਂ ਨਾਲ ਗੱਲ ਕਰਦਾ ਸੀ, ਬਾਪ ਨਾਲ ਗੱਲ ਕਰਦਾ ਸੀ, ਹੁਣ ਇਹ ਭਾਬੀ ਦੇ ਦੁਆਲੇ ਹੀ ਹੋਇਆ ਰਹਿੰਦਾ ਹੈਗਾ। ਅਤੇ ਜਾਂ ਸੱਸ ਨੂੰ ਇਹ ਲੱਗਣ ਲੱਗ ਪੈਂਦਾ, ਸਹੁਰੇ ਨੂੰ ਇਹ ਲੱਗਣ ਲੱਗ ਪੈਂਦਾ। ਇੱਥੇ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ। ਪਰ ਜਦੋਂ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਮੁੰਡਾ ਕੁੜੀ ਵਿਆਹ ਕਰਾਉਂਦੇ ਆ, ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਘੱਟ ਸਮੱਸਿਆ ਆਉਂਦੀ ਆ। ਇਸ ਕਰਕੇ ਵਿਆਹ ਤੋਂ ਪਹਿਲਾਂ ਹਰ ਲੜਕੇ ਨੂੰ, ਹਰ ਲੜਕੀ ਨੂੰ ਆਪਣੇ ਪੈਰਾਂ 'ਤੇ ਜ਼ਰੂਰ ਖੜ੍ਹੇ ਹੋਣਾ ਚਾਹੀਦਾ।
ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਰਿਸ਼ਤੇ ਟੁੱਟਦੇ ਨੇ ਬੱਚਿਆਂ ਦੇ, ਛੋਟੀ ਉਮਰ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਦੋਂ ਲੜਕੀ ਆਪਣੇ ਸਹੁਰਾ ਪਰਿਵਾਰ ਦੇ ਘਰ ਜਾਂਦੀ ਏ, ਕਾਫੀ ਉਹਨੂੰ ਰੁਕਾਵਟਾਂ ਲੱਗ ਜਾਂਦੀਆਂ ਨੇ, ਇਹੀ ਕਾਰਨ ਨੇ ਜਿਹੜਾ ਇਹ ਰਿਸ਼ਤੇ ਟੁੱਟ ਜਾਂਦੇ ਨੇ ਅੱਜ ਕੱਲ੍ਹ?
ਇਹ ਕਾਰਨ ਵੀ ਹੈ, ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਕਾਰਨ ਹੈ। ਜਦੋਂ ਨਵਾਂ ਵਿਆਹ ਹੋਇਆ ਹੁੰਦਾ ਤਾਂ ਬਹੁਤ ਸਾਰੀਆਂ ਮਾਨਸਿਕ ਸਮੱਸਿਆਵਾਂ ਆ ਰਹੀਆਂ ਹੁੰਦੀਆਂ, ਜਿਹਦੇ ਕਰਕੇ ਤਣਾਅ ਹੁੰਦਾ, ਨਵੀਆਂ ਉੱਥੇ ਸਥਿਤੀਆਂ ਦੇ ਸਾ ਨਾਲ ਸਾਹਮਣਾ ਕਰਨਾ ਪੈਂਦਾ। ਤਣਾਅ ਦੇ ਕਰਕੇ ਕਈ ਵਾਰੀ ਉਸ ਕੁੜੀ ਨੂੰ ਜਾਂ ਮੁੰਡੇ ਨੂੰ ਜਾਂ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਗੁੱਸਾ, ਖਿਝ, ਚਿੜਚਿੜਾਪਨ ਆ ਜਾਂਦਾ। ਉਹ ਚਿੜਚਿੜਾਪਨ ਜਿਹੜਾ ਗੁੱਸਾ, ਉਹਦੇ ਨਾਲ ਨਿੱਕਾ ਨਿੱਕਾ ਲੜਾਈ ਝਗੜਾ ਸ਼ੁਰੂ ਹੋ ਜਾਂਦਾ, ਨਿੱਕੇ ਤੋਂ ਬਾਅਦ ਉਹ ਵੱਡਾ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਮੰਨ ਲਓ ਉੱਥੇ ਜਾ ਕੇ ਨਵੀਂ ਵਿਆਹੀ ਕੁੜੀ ਨੂੰ ਗੁੱਸਾ ਆਉਣਾ ਸ਼ੁਰੂ ਹੋ ਗਿਆ, ਖਿੱਚ ਚੜ੍ਹਨੀ ਸ਼ੁਰੂ ਹੋ ਗਈ, ਉਹਨੇ ਕਿਤੇ ਮਾੜਾ ਮੋਟਾ ਆਪਣੇ ਹਸਬੈਂਡ ਨੂੰ ਤਲਖੀ ਦੇ ਨਾਲ ਬੋਲ ਦਿੱਤਾ ਜਾਂ ਕਿਤੇ ਸੱਸ ਸਹੁਰੇ ਨੂੰ ਤਲਖੀ ਦੇ ਨਾਲ ਬੋਲ ਦਿੱਤਾ, ਤਾਂ ਉੱਥੇ ਇਹ ਸਾਰੇ ਦਾ ਸਾਰਾ ਕਲੇਸ਼ ਬਣ ਜਾਂਦਾ ਕਿ ਵੀ ਇਹ ਤਾਂ ਕੱਲ੍ਹ ਵਿਆਹੀ ਆਈ ਹੈ, ਅੱਜ ਸਾਨੂੰ ਇਹ ਔਖਾ ਬੋਲਦੀ ਹੈ। ਜਦੋਂ ਕਿ ਪਿੱਛੇ ਅਸਲ 'ਚ ਉਹ ਤਣਾਅ ਹੁੰਦਾ, ਉਸ ਤਣਾਅ ਨੂੰ ਸਮਝਣ ਦੀ ਲੋੜ ਹੁੰਦੀ ਹੈ ਤਾਂ ਕਿ ਉਹ ਵਿਆਹ ਜਿਹੜਾ ਸਫਲ ਹੋ ਸਕੇ। ਅਤੇ ਇਸ ਵਾਸਤੇ ਬਹੁਤ ਜ਼ਰੂਰੀ ਹੈ ਕਿ ਸਾਨੂੰ ਵਿਆਹ ਤੋਂ ਪਹਿਲਾਂ ਅੱਛੇ ਮਨੋਵਿਗਿਆਨੀਆਂ ਤੋਂ ਕੌਂਸਲਿੰਗ ਕਰਵਾਉਣੀ ਚਾਹੀਦੀ ਆ, ਤਾਂ ਕਿ ਉਹ ਜਿਹੜੀਆਂ ਸਥਿਤੀਆਂ, ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਸਮਝਣ ਦੇ ਕਾਬਲ ਬਣਾ ਸਕਣ, ਉਹਨਾਂ ਦੇ ਹੱਲ ਕਰਨ ਦੇ ਕਾਬਲ ਬਣਾ ਸਕਣ।
ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਸੋਸ਼ਲ ਮੀਡੀਆ 'ਤੇ ਵੀ ਕਾਫੀ ਛੋਟੇ ਛੋਟੇ ਬੱਚੇ ਵਿਆਹ ਕਰਵਾ ਕੇ ਆਪਣੀਆਂ ਰੀਲਾਂ ਪਾਉਂਦੇ ਨੇ, ਫਿਰ ਲੋਕ ਬੈਡ ਕਮੈਂਟ ਵੀ ਕਰਦੇ ਨੇ, ਟਰੋਲ ਵੀ ਹੁੰਦੇ ਨੇ। ਕੀ ਕਾਰਨ ਲੱਗਦਾ ਕਿ ਇਹ ਜਿਹੜਾ ਫੇਮਸ ਹੋਣ ਵਾਸਤੇ ਬੱਚੇ ਕਰਦੇ ਨੇ ਸਭ ਕੁਛ?
ਦੇਖੋ, ਇਹ ਬਹੁਤ ਗੰਭੀਰ ਸਵਾਲ ਹੈ। ਇਹ ਜਿਹੜੇ ਛੋਟੇ ਬੱਚਿਆਂ ਵੱਲੋਂ ਰੀਲਾਂ ਬਣਾ ਕੇ ਪਾਈਆਂ ਜਾਂਦੀਆਂ, ਜਿੱਥੇ ਇਹ ਗੈਰ ਕਾਨੂੰਨੀ ਹੈ, ਉੱਥੇ ਜਿਹੜੀ ਵੱਡੀ ਸਮੱਸਿਆ ਇਹ ਹੈ ਕਿ ਇਹ ਛੋਟੇ ਬੱਚਿਆਂ ਦੇ ਵਿੱਚ ਬਹੁਤ ਸਾਰੀਆਂ ਹਾਰਮੋਨਲ ਚੇਂਜਸ ਆਉਣ ਦੇ ਕਰਕੇ ਉਹ ਇੱਕ ਦੂਜੇ ਪ੍ਰਤੀ ਅਟਰੈਕਟ ਹੁੰਦੇ ਆ, ਅਤੇ ਅਟਰੈਕਟ ਹੋਣ ਦਾ ਜਿਹੜਾ ਸਭ ਤੋਂ ਸੌਖਾ ਉਹਨਾਂ ਨੂੰ ਲੱਗਦਾ ਕਿ ਵੀ ਮੁੰਡੇ ਕੁੜੀ ਦਾ ਜਿਹੜਾ ਪਹਿਲਾ ਵਾਅਦਾ ਹੁੰਦਾ ਉਹ ਇਹੀ ਹੁੰਦਾ ਕਿ ਵੀ ਅਸੀਂ ਇੱਕ ਦੂਜੇ ਦੇ ਨਾਲ ਵਿਆਹ ਕਰਾਵਾਂਗੇ ਅਤੇ ਵਿਆਹ ਕਰਾ ਕੇ ਅਸੀਂ ਜ਼ਿੰਦਗੀ ਦਾ ਆਨੰਦ ਮਾਣਾਂਗੇ। ਜਦੋਂ ਕਿ ਉਹ ਸਾਰਾ ਕੁਛ ਇਹ ਕਰ ਰਹੇ ਹੁੰਦੇ ਆ, ਉਹ ਇੱਕ ਅਟਰੈਕਸ਼ਨ ਦੇ ਦੌਰਾਨ ਕਰ ਰਹੇ ਹੁੰਦੇ ਆ, ਅਟਰੈਕਸ਼ਨ ਦੇ ਤਹਿਤ ਕਰ ਰਹੇ ਹੁੰਦੇ ਆ। ਉਹ ਚਾਹੇ ਵਿਆਹ ਕਰਵਾਉਣ ਦੀ ਗਲਤੀ ਵੀ ਕਰ ਲੈਂਦੇ ਆ, ਭਾਵੇਂ ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈਂਦਾ ਲੀਗਲੀ ਤੌਰ 'ਤੇ, ਜਾਂ ਇੱਕ ਦੀ ਰੀਲ ਪਾ ਕੇ ਵੀ ਉਹ ਇਸ ਨੂੰ ਮੰਨਣ ਦੀ ਕੋਸ਼ਿਸ਼ ਕਰਦੇ ਆ। ਪਰ ਅਸਲ 'ਚ ਸਾਨੂੰ ਇਹ ਚਾਹੀਦਾ ਕਿ ਜੇ ਅਸੀਂ ਬੱਚਿਆਂ ਨੂੰ ਇਹ ਸਮਝਣਾ ਸਾਰਾ ਕੁਛ, ਤਾਂ ਬੱਚਿਆਂ ਦੀਆਂ ਮਾਨਸਿਕ ਜਿਹੜੀਆਂ ਸਮੱਸਿਆਵਾਂ ਉਹਨਾਂ ਪ੍ਰਤੀ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਕਿ ਇਹ ਨੌ ਜਿਹੜੇ ਸਾਡੇ ਬੱਚੇ ਆ, ਸਾਡੇ ਨੌਜਵਾਨ ਆ, ਜਿਹੜੇ ਜਲਦੀ ਵਿਆਹ ਕਰਾਉਣ ਦੀ ਕਾਹਲੀ ਕਰਦੇ ਆ ਜਾਂ ਇੱਕ ਐਪੋਜਿਟ ਜੈਂਡਰ ਪ੍ਰਤੀ, ਸੈਕਸ ਪ੍ਰਤੀ ਉਹ ਅਟਰੈਕਟ ਹੁੰਦੇ ਆ, ਤਾਂ ਉਸ ਦੇ ਅਸਲ ਕਾਰਨ ਕੀ ਆ। ਜਿੰਨੀ ਦੇਰ ਉਹ ਕਾਰਨ ਬੱਚਿਆਂ ਨੂੰ ਨਹੀਂ ਸਮਝਾਵਾਂਗੇ, ਉਨੀ ਦੇਰ ਉਹ ਬੱਚੇ ਗਲਤੀ 'ਤੇ ਗਲਤੀ ਕਰਦੇ ਰਹਿਣਗੇ। ਅਤੇ ਮਾਂ ਬਾਪ ਦੀ ਜ਼ਿੰਮੇਵਾਰੀ ਬਣਦੀ ਹੈ, ਅਧਿਆਪਕ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਹੈ, ਡਾਕਟਰ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਹੈ, ਹਰ ਜ਼ਿੰਮੇਵਾਰ ਸਿਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬੱਚਿਆਂ ਨੂੰ ਇਕੱਲੀ ਇਕੱਲੀ ਗੱਲ ਸਮਝਾਉਣ, ਖੁੱਲ੍ਹ ਕੇ ਸਮਝਾਉਣ, ਹਾਰਮੋਨਸ ਬਾਰੇ ਦੱਸਣ, ਸੈਕਸ ਐਜੂਕੇਸ਼ਨ ਦੇਣ, ਤਾਂ ਕਿ ਉਹ ਜਿਹੜੇ ਬੱਚੇ ਆ ਉਹ ਇਸ ਚੱਕਰ ਤੋਂ ਮੁਕਤ ਹੋ ਕੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਅਤੇ ਵਧੀਆ ਬਣਾ ਸਕਣ।
ਛੋਟੇ ਛੋਟੇ ਬੱਚੇ ਅੱਜ ਕੱਲ੍ਹ ਦੇਖਿਆ ਸੀ ਮਾਂ-ਬਾਪ ਬਣ ਜਾਂਦੇ ਨੇ, ਹਜੇ ਤਾਂ ਉਹਨਾਂ ਦਾ ਆਪਣਾ ਆਪਣੀ ਸਾਂਭਿਆ ਜਾਂਦਾ, ਫਿਰ ਬੱਚੇ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਕਾਫੀ ਜਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਜਿੱਥੇ ਬੱਚਿਆਂ ਦੇ ਵਿੱਚ ਇਹ ਅਟਰੈਕਸ਼ਨ ਚੱਲਦੀ ਪਈ ਹੈ, ਇਹ ਤਾਂ ਬਹੁਤ ਵੱਡੀ ਸਮੱਸਿਆ ਬਣ ਕੇ ਸਾਡੇ ਸਾਹਮਣੇ ਆ ਰਹੀ ਹੈ। ਉਹਦਾ ਮੇਨ ਕਾਰਨ ਸਿਰਫ ਇੱਕ ਹੀ ਆ ਕਿ ਉਹਨਾਂ ਬੱਚਿਆਂ ਨੂੰ ਇਸ ਸੰਬੰਧੀ ਨੌਲੇਜ ਨਹੀਂ ਦਿੱਤੀ ਗਈ, ਉਹਨਾਂ ਦੇ ਨਾਲ ਇਸ ਸੰਬੰਧੀ ਖੁੱਲ੍ਹ ਕੇ ਗੱਲ ਨਹੀਂ ਕੀਤੀ ਗਈ ਕਿ ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਪਿਆਰ ਦੇ ਚੱਕਰ 'ਚ ਪਏ ਹੋ, ਤੁਸੀਂ ਛੋਟੀ ਉਮਰ ਵਿੱਚ Physical ਹੋ ਰਹੇ ਹੋ। ਕਿਉਂਕਿ ਮਾਂ ਬਾਪ ਨੂੰ ਤਾਂ ਇਹ ਗੱਲਾਂ ਪਤਾ ਨਹੀਂ ਲੱਗਦੀਆਂ ਜਾਂ ਰਿਸ਼ਤੇਦਾਰਾਂ ਨੂੰ, ਗੁਆਂਢੀਆਂ ਨੂੰ ਪਤਾ ਨਹੀਂ ਲੱਗਦੀਆਂ। ਉਹ ਬੱਚੇ ਆਪਸ ਵਿੱਚ ਅਟਰੈਕਟ ਹੋ ਕੇ ਜਦੋਂ ਰਿਲੇਸ਼ਨ 'ਚ ਆ ਜਾਂਦੇ ਆ, ਇਹ ਗੈਰ ਕਾਨੂੰਨੀ ਇਹ ਸਾਰਾ ਕੁਛ ਹੁੰਦਾ, ਤਾਂ ਉੱਥੇ ਬੱਚਿਆਂ ਦੀ ਐਕਸਪਲਾਈਟੇਸ਼ਨ ਹੁੰਦੀ ਹੈ, ਬੱਚਿਆਂ ਦਾ ਸ਼ੋਸ਼ਣ ਹੁੰਦਾ। ਉਦੋਂ ਹੀ ਪਤਾ ਲੱਗਦਾ ਕਿ ਜਦੋਂ ਕੋਈ ਬੱਚੀ ਪ੍ਰੈਗਨੈਂਟ ਹੋ ਜਾਂਦੀ ਆ। ਆਪਾਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਇਹ ਸਾਰੇ ਕੇਸ ਸਾਡੇ ਸਾਹਮਣੇ ਆ ਰਹੇ ਆ। ਇਸ ਦਾ ਸਿਰਫ ਇੱਕੋ ਹੀ ਕਾਰਨ ਹੈ ਕਿ ਸਾਨੂੰ ਸਕੂਲਾਂ ਵਿੱਚ, ਕਾਲਜਾਂ ਦੇ ਵਿੱਚ, ਹਰ ਘਰ ਦੇ ਵਿੱਚ ਖੁੱਲ੍ਹ ਕੇ ਸੈਕਸ ਐਜੂਕੇਸ਼ਨ ਦੇਣੀ ਚਾਹੀਦੀ ਆ। ਉਹਨਾਂ ਨੂੰ ਸਮਝਾਉਣਾ ਚਾਹੀਦਾ ਕੀ ਤੁਹਾਡੇ ਵਾਸਤੇ ਠੀਕ ਹੈ, ਕੀ ਤੁਹਾਡੇ ਵਾਸਤੇ ਗਲਤ ਹੈ। ਜਿੱਥੋਂ ਤੱਕ ਮੈਂ ਜੇ ਚੈਨਲ ਦੇ ਉੱਪਰ ਗੱਲ ਕਰਾਂ ਤਾਂ ਮੈਨੂੰ ਇਹ ਦੱਸਣ ਲੱਗਿਆ ਬੜਾ ਇਹ ਲੱਗ ਰਿਹਾ ਕਿ ਵੀ ਬੱਚਿਆਂ ਨੂੰ ਤੇ ਕੀ, ਸਾਡੇ ਤੇ ਵੱਡਿਆਂ ਨੂੰ ਸੈਕਸ ਐਜੂਕੇਸ਼ਨ ਨਹੀਂ ਹੈਗੀ। ਜਿਨ੍ਹਾਂ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਚੇ ਆ, ਉਹਨਾਂ ਨੂੰ ਵੀ ਇਸ ਬਾਰੇ ਕੋਈ ਸਮਝ ਨਹੀਂ ਹੈਗੀ। ਉਹਨਾਂ ਨੂੰ ਵੀ ਨਹੀਂ ਪਤਾ ਕਿ ਅਸੀਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਹੜੀਆਂ ਗੱਲਾਂ ਦਾ ਪਰਹੇਜ਼ ਰੱਖਣਾ। ਅਤੇ ਇਹ ਬੱਚੇ ਤਾਂ ਫਿਰ ਬੱਚੇ ਆ। ਸੋ ਇਹ ਬੱਚਿਆਂ ਵਾਸਤੇ ਸਾਨੂੰ ਸਪੈਸ਼ਲ ਪ੍ਰੋਗਰਾਮ ਚਲਾਉਣ ਦੀ ਲੋੜ ਆ ਕਿ ਬੱਚੇ ਕਿਤੇ ਵੀ ਇਹ ਗਲਤ ਕਦਮ ਨਾ ਚੁੱਕਣ।
ਜੀ, ਤੇ ਕਿਹੜੀ ਸਹੀ ਉਮਰ ਆ ਜਿਹਦੇ ਵਿੱਚ ਬੱਚਿਆਂ ਨੂੰ ਵਿਆਹ ਕਰਵਾ ਲੈਣੇ ਚਾਹੀਦਾ ਵਾ?
ਬੱਚਿਆਂ ਨੂੰ ਇਹ ਦੇਖਣਾ ਚਾਹੀਦਾ ਕਿ ਜਦੋਂ ਉਹਨਾਂ ਦੀ ਉਮਰ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਂਦੇ ਆ ਔਰ ਉਹ ਜ਼ਿੰਦਗੀ ਦਾ ਆਨੰਦ ਮਾਣਨ ਦੇ ਕਾਬਲ ਹੋ ਜਾਂਦੇ ਆ। ਬੱਚਿਆਂ ਨੂੰ ਇੱਕ ਗੱਲ ਦਾ ਖਾਸ ਧਿਆਨ ਦੀ ਦੇਣ ਦੀ ਲੋੜ ਹੈ, ਯੂਥ ਨੂੰ ਸਾਡੇ ਨੂੰ, ਕਿ ਉਹ ਘਰ ਤੋਂ ਪਰਿਵਾਰ ਤੱਕ ਸੀਮਿਤ ਨਾ ਰਹਿਣ ਜਾਂ ਆਪਣੇ ਕੰਮ ਤੱਕ ਸੀਮਿਤ ਨਾ ਰਹਿਣ, ਆਪਣੇ ਆਪ ਤੱਕ ਸੀਮਿਤ ਨਾ ਰਹਿਣ। ਉਹ ਆਲੇ ਦੁਆਲੇ ਸਮਾਜ ਨੂੰ ਸਮਝਣ ਦੀ ਕੋਸ਼ਿਸ਼ ਕਰਨ ਕਿ ਸਮਾ ਸਾਡਾ ਸਮਾਜ ਕੀ ਹੈ, ਅਸੀਂ ਸਮਾਜ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਉਹਨਾਂ ਦੇ ਨਾਲ ਇਕਜੁੱਟ ਕਿਵੇਂ ਹੋਣਾ, ਉਹਨਾਂ ਸਮੱਸਿਆਵਾਂ ਨੂੰ ਅਸੀਂ ਦੂਰ ਕਿਵੇਂ ਕਰਨਾ। ਜੇ ਅਸੀਂ ਆਪਣੀਆਂ ਆਉਣ ਵਾਲੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਕਾਬਲ ਸਾਡੇ ਬੱਚੇ ਨਹੀਂ ਬਣਦੇ, ਪਰਿਵਾਰਕ ਸਮੱਸਿਆਵਾਂ ਕੀ ਆ ਸਕਦੀਆਂ ਵਿਆਹ ਤੋਂ ਬਾਅਦ, ਨਿੱਜੀ ਸਮੱਸਿਆਵਾਂ ਕੀ ਆ ਸਕਦੀਆਂ, ਜਿੰਨੀ ਦੇਰ ਉਹ ਸਮੱਸਿਆਵਾਂ ਸਮਝਣ ਦੇ ਕਾਬਲ ਨਹੀਂ ਹੁੰਦੇ ਸਾਡੇ ਬੱਚੇ, ਉਨੀ ਦੇਰ ਉਹਨਾਂ ਨੂੰ ਕਦੇ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ।
ਜੋ ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਛੋਟੀ ਉਮਰ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ?
ਦੇਖੋ, ਛੋਟੀ ਉਮਰ ਦੇ ਵਿੱਚ ਇੱਕ ਤੇ ਉਹ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਸਿਹਤਮੰਦ ਜ਼ਿੰਦਗੀ ਜਿਉਣ ਵਾਸਤੇ, ਸਿਹਤਮੰਦ ਵਧੀਆ ਪਰਿਵਾਰ ਬਣਾਉਣ ਵਾਸਤੇ ਅਤੇ ਸਿਹਤਮੰਦ ਤੁਸੀਂ ਆਪਣਾ ਪਾਰਟਨਰ ਲੱਭਣ ਵਾਸਤੇ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਸਮਝਣ ਦੇ ਕਾਬਲ ਹੋਵੋ ਕਿ ਮਨੋਵਿਗਿਆਨਿਕ ਸਮੱਸਿਆਵਾਂ ਸਾਨੂੰ ਕੀ ਆ ਸਕਦੀਆਂ ਵਿਆਹ ਤੋਂ ਬਾਅਦ, ਸਾਨੂੰ ਫਾਈਨੈਂਸ਼ੀਅਲ ਸਮੱਸਿਆਵਾਂ ਕੀ ਆ ਸਕਦੀਆਂ, ਸਾਡੀਆਂ ਸੋਸ਼ਲ ਸਮੱਸਿਆਵਾਂ ਕੀ ਆ, ਸਾਡੀਆਂ ਫੈਮਿਲੀ ਸਮੱਸਿਆਵਾਂ ਕੀ ਆ। ਇਹ ਜਦੋਂ ਸਾਰਾ ਕੁਛ ਧਿਆਨ 'ਚ ਰੱਖਾਂਗੇ ਤਾਂ ਸੱਚਮੁੱਚ ਜਿਹੜਾ ਵਿਆਹ ਹੋਊਗਾ ਵਧੀਆ ਹੋਏਗਾ, ਜੀਵਨ ਸਾਥੀ ਸਾਨੂੰ ਵਧੀਆ ਮਿਲੇਗਾ ਅਤੇ ਅਸੀਂ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਦੇਣ ਦੇ ਸਮਰੱਥ ਹੋਵਾਂਗੇ ਕਿ ਸਾਡੀ ਜਿਹੜੀ ਜੋੜੀ ਹੈ ਉਹ ਲੋਕਾਂ ਦੇ ਵਿੱਚ ਜਾ ਕੇ ਚਾਨਣ ਦੀਆਂ ਰਿਸ਼ਮਾਂ ਵੰਡ ਰਹੀ ਆ, ਉਹ ਲੋਕਾਂ ਨੂੰ ਚੰਗਾ ਅਤੇ ਉਸਾਰੂ ਸੁਨੇਹਾ ਦੇ ਰਹੀ ਹੈ।
ਜੀ। ਸੋ ਜਦੋਂ ਬੱਚਿਆਂ ਦਾ ਛੋਟੀ ਛੋਟੀ ਉਮਰ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ, ਉਹਨਾਂ ਦਾ ਤਲਾਕ ਹੋ ਜਾਂਦਾ ਨਾ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੋ ਜਾਂਦੀ ਹੈ?
ਦੇਖੋ ਕਿ ਤੁਸੀਂ ਜਿੱਥੇ ਕਿਤੇ ਵੀ ਮੀਆਂ ਬੀਵੀ ਦੇ ਵਿੱਚ ਸਮੱਸਿਆ ਆਉਂਦੀ ਹੈ, ਫੈਮਿਲੀ ਡਿਸਪਿਊਟ ਹੁੰਦਾ, ਡੋਮੈਸਟਿਕ ਵਾਇਲੈਂਸ ਹੁੰਦਾ, ਤਾਂ ਉੱਥੇ ਅੱਛੇ ਮਨੋਵਿਗਿਆਨੀਆਂ ਦੀ ਸਲਾਹ ਜ਼ਰੂਰ ਲਈ ਜਾਵੇ ਅਤੇ ਉਹਨਾਂ ਨੂੰ ਜਾ ਕੇ ਦੱਸਿਆ ਜਾਵੇ ਕਿ ਸਾਡੇ ਘਰ ਦੇ ਵਿੱਚ ਇਹ ਸਮੱਸਿਆ। ਦੂਜੀ ਗੱਲ ਮੈਂ ਹੋਰ ਇਹ ਗੱਲ ਕਹਿਣੀ ਚਾਹਾਂਗਾ ਕਿ ਆਪਣੇ ਪਰਿਵਾਰ ਦੇ ਉੱਪਰ ਇੱਕ ਨਜ਼ਰ ਰੱਖਣੀ ਹੈ। ਉਹ ਨਜ਼ਰ ਕੀ ਰੱਖਣੀ ਹੈ ਕਿ ਘਰ ਦੇ ਮੈਂਬਰ ਦੀ ਸ਼ਨਾਖਤ ਕਰਨੀ ਹੈ ਕਿ ਗੁੱਸਾ ਕਿਹਨੂੰ ਆਉਂਦਾ, ਖਿਝ ਕਿਹਨੂੰ ਚੜ੍ਹਦੀ ਹੈ, ਚਿੜਚਿੜਾਪਨ ਕਿਹਦੇ ਵਿੱਚ ਆ ਗਿਆ, ਕਿਹੜਾ ਪਰਿਵਾਰ ਦਾ ਮੈਂਬਰ ਹੈ ਜਿਹੜਾ ਬਾਤ ਦੀ ਬਤੰਗੜ ਬਣਾ ਕੇ ਘਰ ਵਿੱਚ ਲੜਾਈ ਝਗੜੇ ਦਾ ਮਾਹੌਲ ਬਣਾਉਂਦਾ। ਉਹ ਨਵੀਂ ਵਿਆਹੀ ਵਹੁਟੀ ਵੀ ਹੋ ਸਕਦੀ ਹੈ, ਉਹ ਲੜਕਾ ਵੀ ਹੋ ਸਕਦਾ, ਉਹ ਸੱਸ ਸਹੁਰਾ ਵੀ ਹੋ ਸਕਦੇ ਹੈ, ਨਨਾਣ ਵੀ ਹੋ ਸਕਦੀ ਹੈ, ਉਹ ਦਿਓਰ ਜੇਠ ਵੀ ਹੋ ਸਕਦੇ ਹੈ, ਦਰਾਣੀ ਜਠਾਣੀ ਵੀ ਹੋ ਸਕਦੀ ਹੈ। ਕੋਈ ਵੀ ਪਰਿਵਾਰ ਦਾ ਮੈਂਬਰ ਆ, ਉਹਦੇ ਉੱਤੇ ਜਦੋਂ ਅਸੀਂ ਨਜ਼ਰ ਰੱਖਾਂਗੇ ਇਸ ਗੱਲ ਤੋਂ, ਤਾਂ ਅਸੀਂ ਉਹਦੀ ਸ਼ਨਾਖਤ ਕਰ ਲਵਾਂਗੇ ਕਿ ਇਸ ਸਾਡੇ ਪਰਿਵਾਰਕ ਮੈਂਬਰ ਨੂੰ ਬਿਨਾਂ ਗੱਲ ਤੋਂ ਗੁੱਸਾ ਆ ਰਿਹਾ, ਖਿਝ ਚੜ੍ਹ ਰਹੀ ਹੈ ਜਾਂ ਇਹ ਬਾਤ ਦਾ ਬਤੰਗੜ ਬਣਾ ਰਿਹਾ। ਫਿਰ ਉਹਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਉਹ ਨਹੀਂ ਸਮਝਦੇ, ਇਹਦਾ ਮਤਲਬ ਹੈ ਕਿ ਉਹਦੀ ਮਾਨਸਿਕ ਸਮੱਸਿਆ, ਤਾਂ ਉਹਦੇ ਲਈ ਸਾਨੂੰ ਅੱਛੇ ਮਨੋਰੋਗ ਮਾਹਿਰ ਡਾਕਟਰ ਤੋਂ, ਮਨੋਵਿਗਿਆਨੀ ਤੋਂ ਉਹਦੀ ਕਾਉਂਸਲਿੰਗ ਕਰਾਉਣੀ ਚਾਹੀਦੀ ਹੈ, ਉਹਦਾ ਇਲਾਜ ਕਰਾਉਣਾ ਚਾਹੀਦਾ।
love ਮੈਰਿਜ ਤੇ ਅਰੇਂਜ ਮੈਰਿਜ ਦੇ ਵਿੱਚ ਕੀ ਫਰਕ ਆ?
ਦੇਖੋ, love ਮੈਰਿਜ ਅਤੇ ਅਰੇਂਜ ਮੈਰਿਜ ਦੇ ਵਿੱਚ ਫਰਕ ਤਾਂ ਸਿਰਫ ਨਜ਼ਰੀਏ ਦਾ ਫਰਕ ਹੈ। ਜਦੋਂ ਆਪਾਂ love ਮੈਰਿਜ ਅਤੇ ਅਰੇਂਜ ਮੈਰਿਜ ਦੀ ਗੱਲ ਕਰਦੇ ਹਾਂ ਤਾਂ ਇੱਕ ਪਾਸੇ ਇਹ ਹੁੰਦਾ ਕਿ ਪਰਿਵਾਰ ਲੱਭਦਾ, ਪਰਿਵਾਰ ਨੂੰ ਲੱਗਦਾ ਕਿ ਚੰਗਾ ਮੁੰਡਾ, ਚੰਗੀ ਕੁੜੀ ਸਾਨੂੰ ਮਿਲ ਗਈ ਆ ਅਤੇ ਅਸੀਂ ਵਿਆਹ ਕਰ ਦਈਏ। ਦੂਜੇ ਪਾਸੇ love ਮੈਰਿਜ ਦੇ ਵਿੱਚ ਇਹ ਹੁੰਦਾ ਕਿ ਉਹ ਉਹਨਾਂ ਦੀ ਆਪਣੀ ਜਾਣ ਪਹਿਚਾਣ ਹੁੰਦੀ ਆ, ਆਪਣੀ ਇੱਕ ਸਮਝ ਹੁੰਦੀ ਹੈ। ਜਦੋਂ ਆਪਣੀ ਆਪਸੀ ਜਾਣ ਪਹਿਚਾਣ ਹੁੰਦੀ ਹੈ ਤਾਂ ਉਹ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਨ ਦੇ ਕਾਬਲ ਹੁੰਦੇ ਆ। ਪਰ ਇੱਥੇ ਵੀ ਇਹ ਦੇਖਣਾ ਬਣਦਾ ਕਿ ਜਿਹੜੀ ਉਹਨਾਂ ਦੀ ਆਪਸੀ ਸਾਂਝ ਹੈ, ਉਹ ਸਾਂਝ ਸਿਆਣਪ ਤੇ ਆਧਾਰਿਤ ਹੈ ਜਾਂ ਉਹ ਸੈਕਸ ਅਟਰੈਕਸ਼ਨ ਦੇ ਉੱਪਰ ਆਧਾਰਿਤ ਹੈ। ਜੇ ਤੇ ਸਿਆਣਪ ਦੇ ਨਾਲ ਉਹ ਇੱਕ ਦੂਜੇ ਨੂੰ ਸਮਝਦੇ ਆ, ਫਿਰ ਤੇ love ਮੈਰਿਜ ਕਰਵਾਉਣੀ ਚਾਹੀਦੀ ਹੈ, ਚੰਗਾ ਵਿਆਹ ਹੋਣਾ ਚਾਹੀਦਾ। ਪਰ ਜੇ ਉਹਨਾਂ ਦੀ ਸੈਕਸੁਅਲ ਅਟਰੈਕਸ਼ਨ ਹੈ, ਤਾਂ ਫਿਰ ਉਹਨਾਂ ਨੂੰ ਇਸ ਗੱਲ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ ਕਿ ਇਹ ਜਿਹੜੀ ਸਾਂਝ ਹੈ ਸਾਡੀ, ਇਹ ਸਿਰਫ ਤੇ ਸਿਰਫ ਟੈਂਪਰੇਰੀ ਸਾਂਝ ਹੈ ਅਤੇ ਇਹ ਸਾਡੇ ਹਾਰਮੋਨਸ ਦੀ ਅਟਰੈਕਸ਼ਨ ਕਰਕੇ ਹੈ ਅਤੇ ਸਾਨੂੰ ਇਸ ਤੋਂ ਬਚਣਾ ਚਾਹੀਦਾ ਅਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣਾ ਜੀਵਨ ਸਾਥੀ ਹੈ ਜਿਹੜਾ, ਉਹ ਸਾਡੀ ਗਹਿਰੀ ਸਾਂਝ ਵਾਲਾ ਹੋਣਾ ਚਾਹੀਦਾ, ਜਿਹਦੇ ਨਾਲ ਸਾਡੀ ਜਜ਼ਬਾਤੀ ਸਾਂਝ ਹੋਵੇ, ਜਿਹਦੇ ਨਾਲ ਸਾਡੇ ਵਿਚਾਰ ਮਿਲਦੇ ਹੋਣ, ਜਿਹਦੇ ਨਾਲ ਸਾਡੇ ਵਿੱਚ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਵੱਧਦਾ ਹੋਵੇ। ਅਤੇ ਇੰਨਾ ਕੁ ਫਰਕ ਹੈ, ਗੱਲ ਤੇ ਸਮਝ ਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇ।
Thank you so much.
So Raju Soni ji ਦੇ ਨਾਲ ਗੱਲਬਾਤ ਕੀਤੀ। ਛੋਟੀ ਉਮਰ ਦੇ ਵਿੱਚ ਜਿਹੜੇ ਬੱਚੇ ਵਿਆਹ ਕਰਵਾ ਲੈਂਦੇ ਨੇ, ਉਹਨਾਂ ਨੂੰ ਜਿਹੜਾ ਕਾਫੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।